ਗੈਬ ਨਹੀਂ ਸੱਪ ਕੀ ਆਂਦੇ ਨੇ, ਕਰੋ ਪੁੰਨ ਤੇ ਖਾਓ ਕੁਛ ਹੁਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਭਾਜੀ, ਇਹ ਕਿਹੜਾ ਪਿੰਡ ਆ?
ਆਪਣਾ ਮੁੰਡਾਪਿੰਡ ਹੈ।
ਮੁੰਡਾਪਿੰਡ। ਅੱਜ ਤੋਂ ਸਾਲ ਪਹਿਲਾਂ ਵੀ ਮੈਂ ਤੁਹਾਡੇ ਸੱਪ ਫੜਨ ਆਇਆ ਸੀ।
ਬਿਲਕੁਲ ਬਿਲਕੁਲ।
ਘੋੜਾ ਵੀ ਬੜੀ ਔਖੀ ਥਾਂ ਤੇ ਵੜਿਆ ਸੀ।
ਹਾਂਜੀ ਹਾਂਜੀ।
ਇਹ ਸੱਪ ਕਦੋਂ ਦਾ ਵੜਿਆ ਇੱਥੇ?
ਇਹ ਸਵੇਰ ਦਾ ਹੀ ਵੜਿਆ। ਹਾਂਜੀ।
ਮੇਰੇ ਨਾਲ ਚਾਰ ਪੰਜ ਦਿਨ ਹੋ ਗਏ ਆ, ਮੇਰਾ ਮੋਟਰਸਾਈਕਲ ਚੋਰਾਂ ਨੇ ਖੋਹ ਲਿਆ।
ਅੱਛਾ।
ਤੇ ਹੁਣ ਮੈਨੂੰ ਮੋਟਰਸਾਈਕਲ ਦਾ ਪਤਾ ਲੱਗ ਗਿਆ।
ਹਾਂਜੀ।
ਤੇ ਚਲੋ ਉਹਨਾਂ ਨੇ ਖਿਲਾਰ ਖਲੂਰਤਾ ਸਾਰੇ, ਤੇ ਹੁਣ ਉਹ ਇਕੱਠਾ ਕਰਨ ਦੇ ਆ, ਹੁਣ ਉਹ ਇਕੱਠਾ ਕਰਨ ਦੇ ਆ।
ਹਾਂਜੀ।
ਸਹੀ ਗੱਲ ਆ। ਉਹਨਾਂ ਨੇ ਖਿਲਾਰਤਾ ਸਾਰਾ, ਹੁਣ ਉਹ ਇਕੱਠਾ ਕਰਨ ਦੇ ਆ।
ਹਾਂਜੀ।
ਤੇ ਕੋਈ ਨਹੀਂ, ਮਿਲ ਜੂਗਾ। ਹੁਣ ਤੁਸੀਂ ਮੈਨੂੰ ਦੱਸੋ, ਸੰਦ ਤੋਂ ਬਿਨਾਂ ਕਾਹਤੇ ਆ ਆਇਆ ਜਾਊਗਾ?
ਨਾ ਨਾ, ਸੰਦ ਤੋਂ ਬਗੈਰ ਕਿੱਥੇ ਸਰਦਾ।
ਤਾਂ ਹੀ ਤੁਹਾਨੂੰ ਖਰਾਬ ਕਰਨ ਡਿਆ ਸੀ ਦਾ। ਹੁਣ ਇਹ ਵੀਰ ਮੈਨੂੰ ਮੋਟਰਸਾਈਕਲ ਦੇ ਉੱਤੇ ਛੱਡਣ ਆਇਆ ਆ, ਵੀਰ ਮੇਰਾ ਨਾਲ ਆਇਆ ਤੇ ਸੱਪ ਫੜਦੇ ਆ, ਤੁਹਾਨੂੰ ਪ੍ਰੋਪਰ ਸੱਪ ਦੀ ਜਾਣਕਾਰੀ ਦੇਣੇ।
ਹੂੰ। ਹੂੰ। ਅੱਛਾ।
ਮੇਰਾ ਕੰਮ ਕਿਦਾਂ ਦਾ ਲੱਗਦਾ?
ਕੰਮ ਤੁਹਾਡਾ ਬਹੁਤ ਵਧੀਆ। ਤੁਸੀਂ ਪਿਛਲੀ ਵਾਰੀ ਵੀ ਆਏ ਸਾਡੇ ਕੋਲ।
ਹਨੇਰੇ ਸਵੇਰੇ ਜਦੋਂ ਵੀ ਕਿਤੇ ਨੂੰ ਦਸ ਵੀਹ ਕਿਲੋਮੀਟਰ, ਤੁਸੀਂ ਤੀਹ ਪੈਂਤੀ ਜੇ ਮੇਰੇ ਸ਼ਹਿਰ ਤੋਂ, ਆਪ ਜੀ ਦੀ ਸੇਵਾ 'ਚ ਹਾਜ਼ਰ ਹੋ ਗਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਭਾਜੀ, ਚਾਰ ਦਿਨ ਹੋ ਗਏ ਆ ਮੈਂ ਮੋਟਰਸਾਈਕਲ ਲੱਭਣ ਡਿਆ ਆ। ਮੇਰੇ ਪੈਰਾਂ 'ਚ ਛਾਲੇ ਪੈ ਗਏ ਆ ਵੇਖੋ। ਜਦੋਂ ਉਹਨਾਂ ਨੇ ਮੇਰਾ ਮੋਟਰਸਾਈਕਲ ਖੋਹਿਆ, ਦਾਤਰ ਲੈ ਕੇ ਮੇਰੇ ਮਗਰ ਭੱਜੇ, ਮੈਂ ਚੱਪਲ ਲਾਹ ਕੇ ਭੱਜਾਂ। ਆ ਦੇਖੋ ਮੇਰੇ ਪੈਰਾਂ 'ਚ ਛਾਲੇ ਪਏ ਆ, ਦੇਖੋ ਇੱਧਰ ਆਈ ਦੱਸ, ਆ ਵੇਖੋ, ਆ ਪਏ ਆ ਨਾ ਛਾਲੇ। ਮੈਂ ਭੱਜ ਕੇ ਆਪਣੀ ਜਾਨ ਬਚਾਈ ਤੇ ਸਿਰਫ ਦੋ ਹਜ਼ਾਰ ਚ ਮੋਟਰਸਾਈਕਲ ਪਹਿਲੋਂ ਗਹਿਣੇ ਪਾਤਾ ਤੇ ਚਿੱਟਾ ਪੀ ਲਿਆ, ਤੇ ਜਿਹਨੇ ਦੋ ਹਜ਼ਾਰ ਚ ਗਹਿਣੇ ਪਾਇਆ ਉਹਨੇ ਕਹਾ ਪੰਜ ਹਜ਼ਾਰ ਰੁਪਏ ਦੇ ਵਿੱਚ ਖੋਲ ਕੇ ਵੇਚਤਾ।
ਹੂੰ। ਹਾਂ।
ਇੰਜਣ ਕਿਸੇ ਨੂੰ ਵੇਚਦਾ, ਟਾਇਰ ਕਿਸੇ ਨੂੰ, ਏਦਾਂ ਖੁ- ਖਿਲਾਰੇ ਪਾਤੇ। ਤੇ ਹੁਣ ਇਕੱਠਾ ਪੁੱਠਾ ਕਰਨ ਜੋ ਮਰਜ਼ੀ ਕਰਨ, ਆਪਣੀ ਥੋੜੀ ਸਿਰਦਰਦੀ ਹੈ।
ਇਹ ਤਾਂ ਹੈ।
ਪਰ ਬਾਕੀ ਭਾਜੀ ਇਮਾਨਦਾਰੀ ਵਿਖਾਈਏ ਕਿੰਨੀ ਲੋਕਾਂ ਨੂੰ, ਹੱਥ ਪੱਲਾ ਜੋੜ ਕੇ ਮਿ- ਮਿਹਨਤ ਕਰੀਦੀ ਆ ਕਿ ਵੀਡੀਓ ਚੈਨਲ ਤੇ ਸ਼ੇਅਰ ਕਰ ਦਿਆ ਕਰੋ, ਥੋੜੇ ਬਹੁਤੇ ਚੈਨਲ ਤੇ ਪੈਸੇ ਆਉਣੇ ਸ਼ੁਰੂ ਹੋ ਜਾਂਦੇ।
ਹੂੰ।
ਜੇ ਕੋਈ ਐਮਰਜੈਂਸੀ ਹੁੰਦੀ ਆ ਤਾਂ ਦਸ ਪੰਦਰਾਂ ਹਜ਼ਾਰ ਦਾ ਬੰਦਾ ਸੈਕਿੰਡ ਹੈਂਡ ਲੈ ਲੈਂਦਾ, ਲਊਗਾ ਵੀ ਤਾਂ ਜੇ ਕੋਲ ਪੈਸੇ ਹੋਣਗੇ।
ਇਹ ਤਾਂ ਹੈ। ਇਹ ਤਾਂ ਹੈ, ਬਿਲਕੁਲ ਬਿਲਕੁਲ।
ਜਿੱਦਾਂ ਕਿ ਦੋਸਤੋ ਆਹ ਕਮਰੇ ਦੇ ਵਿੱਚ ਸੱਪ ਆ। ਦੋਸਤੋ, ਸੱਪ ਦਾ ਪਤਾ ਚੱਲ ਚੁੱਕਿਆ, ਸੱਪ ਇਸ ਟਾਈਮ ਬੈੱਡ ਥੱਲੇ ਆ। ਹੁਣ ਬੈੱਡ ਪਰਾਂ ਕਰਕੇ ਵੇਖਦੇ ਆ ਵੀ ਸੱਪ ਕਿਹੜੀ ਨਸਲ ਦਾ ਵਾ ਤੇ ਕੀ ਇਹਦਾ ਪ੍ਰੋਸੀਜਰ ਆ ਤੇ ਕੀ ਇਹਦੀ ਚੀਜ਼ ਆ। ਇਹ ਜਦੋਂ ਭਾਜੀ ਹੁਣੇ ਤੁਹਾਡਾ ਫੋਨ ਆਇਆ, ਉਹ ਬਾਥਰੂਮ 'ਚ ਹੀ ਨਾ, ਤੇ ਅਟੈਚ ਬਾਥਰੂਮ ਆ।
ਹਾਂਜੀ। ਹਾਂਜੀ।
ਹੁਣ ਬਾਥਰੂਮ 'ਚੋਂ ਨਿਕਲ ਕੇ ਕਮਰੇ 'ਚ ਆ ਗਿਆ।
ਕਮਰੇ 'ਚ ਆ ਗਿਆ।
ਭਾਜੀ, ਬੈੱਡ ਖਿੱਚੋ ਮਾੜਾ ਜਿਹਾ ਤੁਸੀਂ, ਜਸ ਤੂੰ ਵੀਡੀਓ ਬਣਾ ਆਪਣੀ।
ਮੈਂ ਐਨੂੰ ਖਿੱਚਾਂ?
ਕੋਈ ਨੀ, ਆਪ ਨੂੰ ਖਿੱਚ ਲਓ, ਖਿੱਚ ਲਓ, ਖਿੱਚ ਲਓ।
ਹਾਂਜੀ, ਖਿੱਚੋ ਆਪਾਂ।
ਆਹ ਬੈਠ ਥੱਲੇ ਸੀ ਬਾਬਾ।
ਇੱਧਰ ਇੱਧਰ ਆ, ਇੱਧਰ ਚੁੱਕ,
ਆ ਲਓ।
ਛੱਡ ਦੇ। ਜੈ ਬਾਂ ਦੀ।
ਚੜ ਜਾ, ਚੜ ਜਾ।
ਬੜਾ ਤੰਗ ਕੀਤਾ ਇਹਨੇ।
ਆਓ ਯਾਰ, ਅਗਲੇ ਬੰਨੇ, ਅਗਲੇ ਬੰਨੇ ਹੋ ਜਾ, ਅਗਲੇ ਬੰਨੇ।
ਆ ਬੈਠ ਪਿੱਛੇ।
ਚਲੋ ਕਹਿੰਦੇ।
ਆ ਖਿੱਚ ਲਓ।
ਵੜਦਾ ਕੀ ਕਰਦਾ? ਦੰਦੀ ਜਿਹੜੀ ਵੜਦਾ।
ਚੱਲ ਬਾਹਰ। ਇਹਨੂੰ ਕਹਿੰਦੇ ਚੈਕਡ ਕਿਲ ਬੈਕ।
ਹਾਂਜੀ।
ਇਹ ਪਾਣੀ ਵਾਲਾ ਸੱਪ ਆ।
ਹਾਂਜੀ।
ਤੁਹਾਨੂੰ ਹੋਰ ਕਿਸੇ ਸੱਪ ਦੀ ਪਛਾਣ ਆਏ ਨਾ ਆਏ, ਤੁਹਾਨੂੰ ਇਹ ਸੱਪ ਦੀ ਪਛਾਣ ਆ ਗਈ।
ਹਾਂਜੀ। ਹਾਂਜੀ, ਮੈਨੂੰ ਪਤਾ ਲੱਗ ਗਿਆ ਸੀ ਸਵੇਰੇ ਹੀ।
ਕਿ ਇਹ ਅੱਜ ਤੋਂ ਡੇਢ ਸਾਲ ਪਹਿਲਾਂ ਵੀ ਮੈਂ ਤੁਹਾਡੇ ਘਰੋਂ ਇਸੇ ਨਸਲ ਦਾ ਹੀ ਇਸੇ ਬੈੱਡ ਥੱਲੋਂ ਫੜਿਆ ਅੱਜ ਤੋਂ ਡੇਢ ਸਾਲ ਪਹਿਲਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਲੈ ਕੇ ਗਏ।
ਤੁਹਾਡੇ ਲਾਗੇ ਪੈਲੀਆਂ।
ਹਾਂਜੀ।
ਫਿਰਦਾ ਤੁਰਦਾ ਇਹ ਸੱਪ ਜਿਹੜਾ ਤੁਹਾਡੇ ਘਰ ਆ ਗਿਆ।
ਹਾਂਜੀ ਹਾਂਜੀ।
ਕੁਛ ਘਰ ਦੇ ਵਿੱਚ ਰੱਖਣ ਲਈ ਦੇਸੀ ਚੀਜ਼ਾਂ ਹੁੰਦੀਆਂ।
ਹਾਂਜੀ।
ਮੈਂ ਪੰਜ ਸਾਲ ਦੀ ਗਰੰਟੀ ਚੁੱਕੂੰ ਜੇ ਤੁਹਾਡੇ ਘਰ ਸੱਪ ਆ ਜਾਊ।
ਹਾਂਜੀ।
ਜੇ ਆਊਗਾ ਨਾ, ਇੱਧਰ ਮੇਰੇ ਵੱਲ ਨੂੰ ਧਿਆਨ ਕਰੋ, ਮੈਂ ਇੱਕ ਵਜੇ ਆਣ ਕੇ ਬਿਨਾਂ ਪੈਸਿਆਂ ਤੋਂ, ਬਿਨਾਂ ਤੇਲ ਤੋਂ ਵੀ ਸੱਪ ਫੜ ਦੂੰ।
ਹਾਂਜੀ। ਹਾਂਜੀ।
ਇੱਕ ਹੁੰਦੀ ਆ ਗੱਲਾਂ ਨਾਲ ਗਰੰਟੀ।
ਹਾਂਜੀ।
ਭਾਜੀ, ਮੇਰਾ ਕੰਮ ਹੀ ਇਹ।
ਹਾਂਜੀ ਹਾਂਜੀ।
ਆਹ ਵੇਖੋ, ਆਹ ਨਿਸ਼ਾਨ ਪੈ ਰਹੇ ਚੈਸਟ ਤੇ।
ਹਾਂਜੀ।
ਇਹ ਸੱਪ ਇੰਨਾ ਕੁ ਫੁਰਤੀਲਾ ਵਾ ਵੀ ਪੰਜਾਬ 'ਚ ਸਭ ਤੋਂ ਜ਼ਿਆਦਾ ਸੱਪ ਫੜਨਾ ਸਾਨੂੰ ਇਹ ਔਖਾ ਵਾ।
ਹਾਂਜੀ। ਹਾਂਜੀ।
ਹਾਲਾਂਕਿ ਇਹ 'ਚ ਜ਼ਹਿਰ ਨਹੀਂ, ਕਈ ਸੱਪ ਆ ਸਭ ਬੰਦੇ ਕੋਲੋਂ ਡਰਦੇ ਆ।
ਹਾਂਜੀ।
ਇਹ ਨਹੀਂ ਬੰਦੇ ਕੋਲੋਂ ਡਰਦਾ, ਇਹ ਤਾਂ ਵੇਖ ਕੇ ਗਾੜੀ ਪੈਂਦਾ ਬੰਦੇ ਦੇ। ਆਹ ਵੇਖੋ।
ਹਾਂਜੀ।
ਆਹ ਵੇਖੋ ਦੋਸਤੋ, ਤੁਹਾਨੂੰ ਇਹਦਾ ਮੂੰਹ ਟਟਾਉਂਦਾ ਵਿਖਾਉਂਦਾ। ਆਹ ਵੇਖੋ, ਆਹ ਵੇਖੋ, ਆਹ ਵੇਖੋ। ਇਹਦੇ 'ਚ ਹੁਣ ਜ਼ਹਿਰ ਨਹੀਂ ਆ। ਜੇ ਇਹਨੇ ਦੰਦੀ ਵੱਢਤੀ, ਇਹਨੇ ਤੁਹਾਡੇ ਸਰੀਰ ਦੇ ਅੰਦਰ ਜ਼ਹਿਰ ਸੁੱਟਣਾ।
ਹਾਂਜੀ। ਹਾਂਜੀ।
ਜਦੋਂ ਇਹਦਾ ਜ਼ਹਿਰ ਤੁਹਾਡੇ ਸਰੀਰ ਦੇ ਅੰਦਰ ਗਿਆ, ਉਹਨੇ ਤੁਹਾਡਾ ਖੂਨ ਪਤਲਾ ਕਰਨਾ।
ਹਾਂਜੀ। ਹਾਂਜੀ।
ਤੁਹਾਡੇ ਉਸ ਜਗ੍ਹਾ ਤੇ ਦੰਦ ਦੋ ਹੀ ਲੱਗਣੇ ਛੋਟੇ ਛੋਟੇ ਨਾਰਮਲ ਜੇ, ਜਿੱਦਾਂ ਆਪਾਂ ਖੂਨ ਟੈਸਟ ਕਰਾਉਣ ਲੱਗਾ ਨੀਡਲ ਵਰਤਦੇ ਆ, ਪਰ ਉਹਦੇ ਚ ਲਹੂ ਇਦਾਂ ਨਿਕਲਣਾ ਵੀ ਜਿਸ ਤਰ੍ਹਾਂ ਪਲਾਸਟਿਕ ਸਰਜੀਕਲ ਬਲੇਡ ਨੇ ਚੀਰੇ ਦਿੱਤੇ ਆ। ਇਹਦਾ ਜ਼ਹਿਰ ਜਦੋਂ ਬੰਦੇ ਦੇ ਬੋਡੀ 'ਚ ਜਾਣਾ ਨਾ, ਖੂਨ ਪਤਲਾ ਹੋ ਜਾਣਾ।
ਅੱਛਾ।
ਪਤਲਾ ਹੋਣ ਕਰਕੇ ਖੂਨ ਸਰੀਰ 'ਚੋਂ ਇੰਨਾ ਕੁ ਜ਼ਿਆਦਾ ਨਿਕਲਣਾ ਕਿ ਜਿੱਦਾਂ ਪਲਾਸਟਿਕ ਸਰਜੀਕਲ ਬਲੇਡ ਨੇ ਚੀਰੇ ਦਿੱਤੇ ਆ।
ਹਾਂਜੀ। ਅੱਛਾ।
ਹੁਣ ਮੈਂ ਜਾਣਕਾਰੀ ਦਿੱਤੀ ਆ।
ਹਾਂਜੀ।
ਸੱਪ ਫੜਿਆ, ਕੁਝ ਮਾੜਾ ਕੀਤਾ?
ਨਹੀਂ ਨਹੀਂ, ਬਹੁਤ।
ਮੰਨ ਲਓ ਕਿਸੇ ਬੰਦੇ ਨੂੰ ਸੱਪ ਕੱਟਦਾ, ਇਦਾਂ ਖੂਨ ਨਿਕਲਦਾ, ਉਹਨੂੰ ਇਹ ਤਾਂ ਪਤਾ ਲੱਗੂ ਨਾ ਵੀ ਨਾਥ ਨੇ ਆਹ ਗੱਲ ਕਹੀ ਆ, ਕਿਉਂ ਖੂਨ ਨਿਕਲ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਮੇਰਾ ਜੋਗੀ ਸਮਾਜ ਹੀ ਮੇਰੇ ਨਾਲ ਲੜਨ ਡਿਆ ਪਿਆ। ਉਹ ਆਂਦਾ ਤੂੰ ਜਿੱਥੇ ਸੱਪ ਫੜਦਾ, ਤੂੰ ਉਹਨੂੰ ਕਿਹਾ ਕਰੇ ਕੁੱਲ ਮਾਰੂ ਸੱਪ ਆ। ਇਹ ਬੜਾ ਜ਼ਹਿਰੀਲਾ ਸੱਪ ਆ। ਤੇ ਮੈਂ ਪਿਛਲੀ ਵਾਰੀ ਤੁਹਾਨੂੰ ਕੋਈ ਵਹਿਮ ਚ ਪਾਇਆ?
ਨਾ ਨਾ ਨਾ।
ਤੇ ਵਹਿਮ ਚ ਮੈਂ ਅੱਜ ਵੀ ਨਹੀਂ ਪਾਇਆ।
ਨਾ ਨਾ, ਬਿਲਕੁਲ।
ਹੁਣ ਮੈਨੂੰ ਤੁਸੀਂ ਦੱਸੋ, ਤੁਹਾਡੇ ਪਿੰਡ ਦੋ ਬੱਚੇ ਮਰੇ ਸੱਪ ਕੱਟ ਕੇ।
ਹਾਂਜੀ। ਹਾਂਜੀ।
ਸੱਚ ਬੋਲਣਾ ਚਾਹੀਦਾ ਕਿ ਝੂਠ ਬੋਲਣਾ ਚਾਹੀਦਾ?
ਨਹੀਂ, ਬਿਲਕੁਲ ਸੱਚ ਬੋਲਣਾ ਚਾਹੀਦਾ ਤੇ।
ਮੈਂ ਇਕੱਲਾ ਹੀ ਆ ਨਾ ਜੋਗੀ ਜਿਹੜਾ ਨੈਟ ਤੇ ਸੱਚ ਬੋਲਦਾ?
ਬਿਲਕੁਲ ਬਿਲਕੁਲ।
ਹੋਰ ਕਿੰਨੇ ਜੋਗੀ ਆ ਜਿਹੜਾ ਸੱਚ ਬੋਲਦੇ ਆ, ਮੈਨੂੰ ਤੁਸੀਂ ਦੱਸੋ।
ਨਹੀਂ, ਆਪਾਂ ਤਾਂ ਕੋਈ ਵੇਖੇ ਨਹੀਂ।
ਹੁਣ ਮੈਂ ਦਾਅਵਾ ਕਰਦਾ ਕਿ ਬੀਨ ਤੇ ਸੱਪ ਨਹੀਂ ਕੋਈ ਆਉਂਦਾ।
ਨਹੀਂ ਹੁੰਦਾ।
ਤੇ ਮੈਂ ਉਦੋਂ ਬੀਨ ਲਿਆਂਦੀ?
ਨਾ।
ਅੱਜ ਬੀਨ ਲਿਆਂਦੀ?
ਨਾ ਨਾ।
ਤੇ ਮੈਂ ਮੈਂ ਵੀ ਤਾਂ ਮਿਹਨਤ ਕਰਕੇ ਰੋਟੀ ਖਾਣ ਡਿਆ ਨਾ। ਕੋਈ ਮੇਰੇ ਕੋਈ ਮਹਿਲ ਮਾੜੀਆਂ ਹੈਗੀਆਂ ਤੇ ਮੈਨੂੰ ਦੱਸ ਦਿਓ।
ਬਿਲਕੁਲ ਬਿਲਕੁਲ। ਨਹੀਂ ਨਹੀਂ ਨਹੀਂ।
ਕੋਈ ਮੇਰੀ ਇੰਸ਼ੋਰੈਂਸ ਨਹੀਂ, ਸਿਰਫ ਇਹ ਆ ਕਿ ਮੈਨੂੰ ਰਾਤ ਇੱਕ ਵਜੇ ਦੋ ਵਜੇ ਤੁਸੀਂ ਯਾਦ ਕੀਤਾ ਤੇ ਮੈਂ ਰਾਤ ਉੱਠ ਉੱਠ ਕੇ ਆ ਜਾਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੋਸਤੋ, ਇਸ ਕਰਕੇ ਸੱਪਾਂ ਦੀ ਪੂਰੀ ਪ੍ਰੋਪਰ ਪਰਖ ਰੱਖਿਆ ਕਰੋ। ਤੁਹਾਡੇ ਲਾਗੇ ਬੰਨੇ ਇਹਨੇ ਬੱਚੇ ਦਿੱਤੇ ਆ, ਤੁਹਾਡੇ ਸੀਵਰੇਜ ਦੇ ਥਾਣੀ ਇਹ ਸੱਪ ਜਿਹੜਾ ਤੁਹਾਡੀ ਟਾਇਲਟ ਸੀਟ 'ਚ ਆਇਆ, ਟਾਇਲਟ ਸੀਟ ਥਾਣੀ ਇਹ ਜਿਹੜਾ ਸੱਪ ਵਾ ਤੁਹਾਡੇ ਬੈੱਡਰੂਮ 'ਚ ਆ ਗਿਆ। ਤੇ ਜੇ ਸੱਪ ਕਿਸੇ ਨੂੰ ਫੈਮਿਲੀ 'ਚ ਨੁਕਸਾਨ ਕਰਦੇ ਤੇ ਬੰਦਾ ਤੇ ਡਰਦਾ ਹੀ ਮਰ ਜਾਂਦਾ।
ਬਿਲਕੁਲ ਬਿਲਕੁਲ।
ਤੇ ਮੈਂ ਤੇ ਹਮੇਸ਼ਾ ਲੋਕਾਂ ਦਾ ਵਹਿਮ ਤੇ ਡਰ ਕੱਢਿਆ ਹੀ ਆ, ਤਾਂ ਪਰ ਲੋਕ ਮੈਨੂੰ ਵੀ ਮਾੜਾ ਕਹਿਣ ਲੱਗ ਪਏ।
ਹਾਂਜੀ ਹਾਂਜੀ। ਮਾੜੀ ਗੱਲ ਆ।
ਜੇ ਮੈਂ ਕਿਸੇ ਨੂੰ ਮਾੜਾ ਬੋਲਿਆ, ਮੈਂ ਮੈਂ ਕਿਸੇ ਨੂੰ ਫਾਲਤੂ ਬੋਲਦਾ?
ਨਹੀਂ ਨਹੀਂ।
ਕੋਈ ਪੰਜਾਬ 'ਚ ਮੁੱਦੇ ਚੱਲਦੇ ਆ, ਮੈਂ ਕਦੀ ਕਿਸੇ ਮੁੱਦੇ ਤੇ ਗੱਲ ਕੀਤੀ?
ਨਹੀਂ ਨਹੀਂ।
ਕੁੜੀਆਂ ਇਦਾਂ ਦੀਆਂ ਵੀਡੀਓ ਬਣਾਉਂਦੀਆਂ ਇੰਸਟਾ ਤੇ, ਫੇਸਬੁੱਕ ਤੇ, ਮੈਂ ਕਦੀ ਕਿਸੇ ਨੂੰ ਮਾੜਾ ਬੋਲਿਆ?
ਨਹੀਂ ਨਹੀਂ, ਬਿਲਕੁਲ ਨਹੀਂ।
ਸਿਰਫ ਆਪਣੇ ਕੰਮ ਨਾਲ ਮਤਲਬ ਰੱਖਿਆ ਨਾ।
ਬਿਲਕੁਲ ਬਿਲਕੁਲ।
ਤੇ ਲੋਕ ਮੇਰੇ ਕੰਮ ਨਾਲ ਮਤਲਬ ਰੱਖਣ ਦੇ ਬਾਵਜੂਦ ਵੀ ਮੈਨੂੰ ਮਾੜਾ ਬੋਲਣ।
ਮਾੜੀ ਗੱਲ ਆ।
ਬਾਕੀ ਦੋਸਤੋ, ਪਤਾ ਕੀ ਚੱਕਰ ਹੁੰਦਾ ਵਾ? ਸਭ ਤੋਂ ਵੱਡਾ ਕਰਮ ਹੁੰਦਾ ਕਿਸੇ ਦੀ ਜਾਨ ਬਚਾਉਣੀ। ਸਭ ਤੋਂ ਪਹਿਲਾਂ ਤੁਹਾਨੂੰ ਸੇਵ ਕੀਤਾ, ਫੇਰ ਆ ਬੇਜ਼ੁਬਾਨ ਜਾਨਵਰ ਦੀ ਹੈਲਪ ਕੀਤੀ।
ਬਿਲਕੁਲ ਬਿਲਕੁਲ। ਹਾਂਜੀ।
ਹੁਣ ਇਹਨੂੰ ਖਾਲੀ ਥਾਂ ਵੇਖ ਕੇ ਕਿਤੇ ਛੱਡਦਾ, ਮੈਂ ਤੈਨੂੰ ਛੱਡ ਦੇਣੀ, ਵੀਡੀਓ ਪਾ ਦਾਂਗਾ।
ਹਾਂਜੀ ਹਾਂਜੀ। ਹਾਂ, ਛੱਡ ਦਿਓ ਇਹਨੂੰ। ਹਾਂਜੀ।
ਤੇ ਅਸੀਂ ਕਿਹੜਾ ਕੋਈ ਕਿਸੇ ਦਾ ਨੁਕਸਾਨ ਕਰਦੇ?
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਵੀ ਜਿਹੜਾ ਚੰਗਾ ਬੰਦਾ ਕੰਮ ਕਰਦਾ ਨਾ, ਉਹਨੂੰ ਸਪੋਰਟ ਰੱਬ ਦੀ ਹੁੰਦੀ ਆ, ਬੰਦਿਆਂ ਦੀ ਜਿਹੜਿਆਂ ਦੀ ਹੁੰਦੀ ਆ ਨਾ ਬਹੁਤ ਘੱਟ ਦੀ ਹੁੰਦੀ ਆ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਕਲਯੁੱਗ ਆ, ਮਾੜੇ ਬਾਬੇ ਨੂੰ ਤੇ ਬੜਿਆਂ ਦੀ ਸਪੋਰਟ।
ਬਿਲਕੁਲ ਬਿਲਕੁਲ।
ਤੇ ਬਾਕੀ ਦੋਸਤੋ, ਸੱਪ ਧਿਆਨ ਨਾਲ ਪਹਿਚਾਨੋ, ਇਹਦੇ ਸਰੀਰ ਤੇ ਡਿਜ਼ਾਈਨ ਪੈਂਦੇ ਵੇਖੋ। ਆ ਵੇਖਿਓ, ਇਹਨੇ ਸਪਰਿੰਗ ਵਾਂਗੂ ਗਾੜੀ ਆਉਣਾ, ਜਿੱਦਾਂ ਸਪਰਿੰਗ ਆਉਂਦਾ, ਵੇਖੋ ਆਹ ਵੇਖੋ। ਤੇ ਜੇ ਇਹਨੇ ਦੰਦੀ ਵੱਢਤੀ ਤਾਂ ਬਲੱਡ ਬਹੁਤ ਜ਼ਿਆਦਾ ਨਿਕਲਣਾ ਜੀ। ਕਿਸੇ ਦਾ ਟਾਈਫਾਇਡ ਨਹੀਂ ਠੀਕ, ਕਿਸੇ ਨੂੰ ਯੂਰੀਆ ਕੈਸਟ ਆ, ਕਿਸੇ ਦੀ ਸਰਵਾਈਕਲ ਆ, ਉਹ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਦਿੰਦੇ ਆ।
ਹਾਂਜੀ। ਹਾਂਜੀ।
ਤਾਂ ਸਾਰਿਆਂ ਨੂੰ ਦਿਲੋਂ ਜੈ ਸ਼ੰਕਰ। ਹੈਗੀ ਕਿ ਨਹੀਂ ਫੁਰਤੀ?
ਬਹੁਤ ਜ਼ਿਆਦਾ ਫੁਰਤੀ ਹੈ।
ਬਾਕੀ ਇਹਦੇ ਹੈ ਕੁਛ ਨਹੀਂ ਆ, ਫੁਰਤੀ ਬੜੀ ਆ।
ਹੂੰ।
ਲੋਕੀ ਕਹਿੰਦੇ ਆ ਪੱਕੀ ਥਾਂ ਤੇ ਸੱਪ ਨਹੀਂ ਛੱਡ ਭੱਜਦਾ। ਜੱਸ ਪਰਾਂ ਲੋਕਾਂ ਨੂੰ ਲੋਈ ਵਹਿਮ ਕੱਢੀ ਜੈਸੇ ਕਰੀ।
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਚੱਲ।
ਲੋਕੀ ਆਂਦੇ ਆ ਪੱਕੀ ਥਾਂ ਤੇ ਸੱਪ ਨਹੀਂ ਜਾਂਦਾ। ਦੇਖੋ ਗਿਆ ਕਿ ਨਹੀਂ ਸੱਪ? ਭਾਜੀ, ਗਿਆ ਕਿ ਨਹੀਂ ਸੱਪ?
ਜਾਂਦਾ ਤੇ।
ਮਤਲਬ ਗਿਆ ਕਿ ਨਹੀਂ ਗਿਆ? ਲੋਕ ਤੁਹਾਡੀ ਕੀ ਸੋਚ ਸੀ ਵੀ ਪੱਕੀ ਥਾਂ ਤੇ ਸੱਪ ਨਹੀਂ ਭੱਜਦਾ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਭੱਜਦਾ ਭੱਜਦਾ ਕਿਉਂ ਨਹੀਂ?
ਆ ਪੂਰਾ ਫਰਸ਼ ਆ, ਗਿਆ ਕਿ ਨਹੀਂ ਗੋਲੀ ਦੀ ਸਪੀਡ 'ਚ?
ਹੂੰ। ਨਾ ਨਾ, ਪੂਰੀ ਸਪੀਡ ਤੇ ਜਾਂਦਾ ਹੈ।
ਤੇ ਇੱਕ ਹੁੰਦੀਆਂ ਦੋਸਤੋ ਗੱਲਾਂ, ਗੱਲਾਂ ਨਹੀਂ, ਹਰ ਇੱਕ ਕੰਮ ਕਰਕੇ ਲੋਕਾਂ ਨੂੰ ਵਿਖਾਇਆ, ਹਰ ਇੱਕ ਤਰੀਕੇ ਨਾਲ ਲੋਕਾਂ ਦਾ ਵਹਿਮ ਕੱਢਿਆ।
ਬਿਲਕੁਲ ਬਿਲਕੁਲ।
ਬਾਕੀ ਭਰਾਵਾ ਕਿਤੇ ਸਪੋਰਟ ਸਪੂਰਟ ਕਰ ਦੋ ਸੋਸ਼ਲ ਮੀਡੀਆ ਤੇ, ਸਾਨੂੰ ਵੀ ਥੋੜੇ ਬਹੁਤੇ ਪੈਸੇ ਆਉਣ ਵਾਲੇ ਹੋ ਜਾਣੇ। ਕਹਾਡਾ ਸਾਰੀ ਜ਼ਿੰਦਗੀ ਹਾਲ ਹੀ ਇਹ ਰਹਿਣਾ ਵਾ। ਬਾਕੀ ਕਰੋ ਕਰੋ, ਕੀ ਆਂਦੇ ਨੇ, ਕਰੋ ਪੁੰਨ ਤੇ ਖਾਓ ਘਸੁੰਨ। ਵਾਧੂ ਘਸੁੰਨ ਖਾ ਲਿਆ ਤਾਂ ਅਜੇ ਵੀ ਘਸੁੰਨ ਖਾਂਦੇ ਆ।
ਹੂੰ।
ਇੱਕ ਡੱਬਾ ਫੜਾ।
ਕਰੋ ਭਾਜੀ ਟੱਚ।
ਉਹ ਉਹਦਾ ਤੁਹਾਡਾ ਬੜਾ ਬਹੁਤ ਸੌਫਟ ਆ ਯਾਰ।
ਪਤਾ ਕੀ ਗੱਲ ਹੈ, ਇਹ ਕੋਈ ਹਵਾ ਥੋੜੀ ਹੈ, ਸਿਰਫ ਪੂਰੀ ਪ੍ਰੋਪਰ ਜਾਣਕਾਰੀ ਹੈ ਚੀਜ਼ਾਂ ਦੀ ਤੇ ਮਿਹਨਤ ਵਾਲਾ ਕੰਮ, ਰਿਸਕੀ ਕੰਮ ਜਿਹੜਾ ਵਾ ਸਾਡੇ ਲਈ ਬੜਾ ਸੌਖਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਹੁਣ ਇਸ ਜਾਨਵਰ ਨੂੰ ਪਾਉਣਾ ਛੱਡਣਾ, ਇੱਕ ਗੋਹ ਫੜੀ ਹੈ ਕਿਸੇ ਦੇ ਘਰੋਂ, ਉਹ ਜੇਬ 'ਚ ਪਈ ਹੈ ਇੱਥੇ, ਉਹ ਵੀ ਛੱਡ ਦੇਣੀ ਹੈ।
ਅੱਛਾ।
ਦੋਵੇਂ ਛੱਡ ਦੇਣੀ, ਵੀਡੀਓ ਆਪਾਂ ਨੈੱਟ ਤੇ ਪਾ ਦੇਣੀ।
ਹੂੰ।